ਸਤਿ ਸ਼੍ਰੀ ਅਕਾਲ ਜੀ, Virsa Silai Kadayi channel ਤੇ ਤੁਹਾਡਾ ਸਭ ਦਾ ਸਵਾਗਤ ਹੈ ਤੇ ਮੇਰੇ ਵੱਲੋਂ ਸਾਰੀਆਂ ਮਾਤਾਵਾਂ ਨੂੰ ਹੈਪੀ ਮਦਰਸ ਡੇ, ਮਾਂ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਮਾਂ ਦਿਵਸ ਦੇ ਉੱਪਰ ਆਪਣੀ ਮੰਮਾ ਲਈ ਇੱਕ ਸੂਟ ਰੈਡੀ ਕੀਤਾ, ਵਰਕ ਕੀਤਾ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਹਾਂਜੀ, ਊਸ਼ਾ ਮਸ਼ੀਨ ਦੇ ਉੱਪਰ ਮੈਂ ਅੱਜ ਮੰਮਾ ਲਈ ਸੂਟ ਰੈਡੀ ਕੀਤਾ, ਜੋ ਕਿ ਤੁਹਾਨੂੰ ਇਸ ਦਾ ਵਰਕ ਮੈਂ ਦਿਖਾਉਣ ਜਾ ਰਹੀ ਹਾਂ। ਦੇਖ ਸਕਦੇ ਹੋ, ਇਹ ਵਾਲਾ ਸੂਟ ਰੈਡੀ ਕੀਤਾ ਜੀ ਆਪਾਂ, ਦੇਖ ਸਕਦੇ ਹੋ। ਮਸਲੀਨ ਦੇ ਵਿੱਚ ਇਹ ਸਾਰਾ ਪੇਂਟ ਪ੍ਰਿੰਟ ਹੈ ਜੀ, ਪ੍ਰਿੰਟ ਦੇ ਉੱਪਰ ਫੋਇਲ ਪੇਂਟ ਹੈ ਤੇ ਇਸ ਦੇ ਉੱਪਰ ਇਹ ਵਾਲੀ ਆਪਾਂ ਐਮਬ੍ਰੋਇਡਰੀ ਕੀਤੀ ਹੈ। ਇਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਘੇਰੇ ਦੇ ਉੱਪਰ ਬਣਾਇਆ ਤੇ ਦੋਨੋਂ ਸਾਈਡ ਕਾਰਨਰ ਦੇ ਉੱਪਰ ਇਹ ਵਾਲੇ ਫਲਾਵਰ ਬਣਾਇਆ ਦੁਪੱਟੇ ਦੇ ਨਾਲ ਦੇ। ਆਪਾਂ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾ ਦਈਏ, ਦੁਪੱਟਾ ਵੀ ਬਹੁਤ ਸੋਹਣਾ ਹੈ। ਮਸਲੀਨ ਦਾ ਲਾਈਨਿੰਗ ਦੇ ਵਿੱਚ ਦੁਪੱਟਾ ਹੈ ਤੇ ਨਾਲ ਆਪਾਂ ਨੇ ਲੈਸ ਦਾ ਟੱਚ ਦਿੱਤਾ, ਅੰਡਰਗਰਾਉਂਡ ਲੈਸ ਲਗਾਈ ਹੈ ਸੂਟ ਦੇ ਨਾਲ ਦੀ। ਮੈਨੂੰ ਇਹ ਵਾਲਾ ਸੂਟ ਮੰਮੀ ਲਈ ਬਹੁਤ ਵਧੀਆ ਲੱਗਿਆ। ਤੁਸੀਂ ਵੀ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿੱਦਾਂ ਦਾ ਲੱਗਿਆ ਤੇ ਨਾਲੇ ਸਾਰੀਆਂ ਭੈਣਾਂ ਇਹ ਵੀ ਦੱਸਿਓ ਵੀ ਤੁਸੀਂ ਅੱਜ ਮਦਰ ਡੇ ਤੇ ਸਪੈਸ਼ਲ ਕੀ ਕੀਤਾ। ਵੈਸੇ ਆਪਾਂ ਇੰਨੇ ਜੋਗੇ ਨਹੀਂ ਆ ਵੀ ਆਪਾਂ ਮਾਂ ਨੂੰ ਕੋਈ ਗਿਫਟ ਦੇ ਸਕੀਏ, ਮਤਲਬ ਕਿ ਆਪਾਂ ਉਹਨਾਂ ਨੂੰ ਕੋਈ ਵੀ ਦੇਣ ਉਹਨਾਂ ਦਾ ਨਹੀਂ ਦੇ ਸਕਦੇ। ਬਸ ਇਹ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਜਿਹੀਆਂ ਹੁੰਦੀਆਂ ਨੇ ਹਨਾ, ਵੀ ਆਪਾਂ ਵੀ ਆਪਣੀ ਮਾਂ ਲਈ ਕੁਛ ਕਰੀਏ। ਵੈਸੇ ਮਾਂ ਤਾਂ ਇੱਕ ਸਿੰਪਲ ਪਾਣੀ ਦੇ ਗਲਾਸ ਨਾਲ ਹੀ ਖੁਸ਼ ਹੋ ਜਾਂਦੀ ਹੈ। ਬਸ ਛੋਟੀ ਜਿਹੀ ਕੋਸ਼ਿਸ਼ ਹੈ। ਜ਼ਰੂਰ ਦੱਸਿਓ ਤੁਸੀਂ ਕਿੱਦਾਂ ਦਾ ਸੂਟ ਲੱਗਿਆ ਤੇ ਤੁਸੀਂ ਵੀ ਦੱਸਿਓ ਅੱਜ ਸਪੈਸ਼ਲ ਕੀ ਕੀਤਾ ਹੈ ਜੀ। Thank you.